ਕਨੇਡਾ ਗਈ ਕੁੜੀ ਨੇ ਘਰ ਵਾਲੇ ਨੂੰ ਕਨੇਡਾ ਬੁਲਾ ਕੇ 15 ਦਿਨ ਰੱਖਿਆ ਕੋਲ ਅਤੇ ਕੱਢ ਦਿੱਤਾ ਘਰੋਂ ਬਾਹਰ। ਮੁੰਡਾ ਭੁੱਖਾ ਪਿਆਸਾ ਖਾ ਰਿਹਾ ਦਰ-ਦਰ ਦੀਆਂ ਠੋਕਰਾਂ। ਤੁਸੀਂ ਦੇਖ ਰਹੇ ਹੋ Sanjhi Awaaz। ਅਕਸਰ ਹੀ ਪੰਜਾਬ ਵਿੱਚ ilets ਵਾਲੀ ਕੁੜੀ ਨਾਲ ਵਿਆਹ ਕਰਵਾ ਕੇ ਨੌਜਵਾਨ ਵਿਦੇਸ਼ ਜਾਣ ਦਾ ਸੁਪਨਾ ਦੇਖਦੇ ਹਨ, ਪਰ ਹੁਣ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਹਾਨੂੰ ਜੋ ਨੌਜਵਾਨ ਦਿਖਾਈ ਦੇ ਰਿਹਾ ਹੈ, ਇਸ ਨੂੰ ਇਸ ਦੀ ਘਰਵਾਲੀ ਨੇ ਕਨੇਡਾ ਬੁਲਾ ਕੇ 15 ਦਿਨ ਆਪਣੇ ਕੋਲ ਰੱਖ ਕੇ ਕੱਢ ਦਿੱਤਾ ਘਰੋਂ ਬਾਹਰ। ਹੁਣ ਭੁੱਖਾ ਪਿਆਸਾ ਆਪਣਾ ਸਮਾਨ ਨਾਲ ਲੈ ਕੇ ਖਾ ਰਿਹਾ ਦਰ-ਦਰ ਦੀਆਂ ਠੋਕਰਾਂ।
ਇੱਥੇ ਮੁੰਡਾ ਤੇਰੇ ਪਿੰਡ ਪੁੰਡ ਤੋਂ ਲਾ ਕੇ ਬੰਦਾ ਕੋਈ ਨਹੀਂ ਹੈਗਾ?
ਨਹੀਂ, ਪਿੰਡ ਦਾ ਨਹੀਂ। ਉਹਨਾਂ ਮੁੰਡੇ ਦਾ ਜਿੱਥੇ ਮੈਂ 15 ਦਿਨ ਰਿਹਾ ਸੀ ਨਾ, ਉਹਨਾਂ ਦਾ ਫੋਨ ਆਇਆ ਕਿ ਫਿਰ ਸ਼ਾਮ ਨੂੰ ਮਿਲਾਂਗੇ ਆਣ ਕੇ।
ਤੇ ਬਾਈ ਨੂੰ ਹੋਰ ਕੀ ਗੱਲ ਕੀ ਗਈ?
ਪਤਾ ਨਹੀਂ ਬਾਈ, ਕੋਈ ਚੱਕਰ ਨਹੀਂ, ਸਿਰਫ 8-10 ਦਿਨ ਰਿਹਾ ਨਾਲ ਆਣ ਕੇ।
ਅੱਛਾ।
ਪਹਿਲਾਂ ਐਡਮਿੰਟਨ ਗਈ ਸੀ ਨਾਲ ਕੇ, ਦੋ ਵਾਰੀ ਉੱਥੇ ਪੁਲਿਸ ਕੰਪਲੇਂਟ ਕਰਤੀ ਉਹਨੇ। ਇੱਧਰ ਆਣ ਕੇ ਉਹ ਮੇਰੇ ਤੋਂ ਪਹਿਲਾਂ ਮਹੀਨਾ ਆ ਗਈ ਸੀ, ਮੈਂ ਮਹੀਨਾ ਬਾਅਦ ਚ ਆਇਆ ਸੀ।
ਅੱਛਾ।
ਮੈਂ ਤਾਂ ਉਹਦੇ ਕੋਲ ਇੱਕ ਵਾਰੀ ਵੀ ਨਹੀਂ ਗਿਆ। ਉਹਨੇ ਫੇਰ ਪੁਲਿਸ ਵਿੱਚ ਫੋਨ ਕਰਕੇ ਕੇਸ ਪਾਤਾ।
ਅੱਛਾ। ਕਿੰਨੇ ਦਿਨ ਹੋ ਗਏ ਤਾਂ ਫਿਰ ਦਿਨ ਤੈਨੂੰ?
ਮੈਂ ਕਿਹਾ ਹੁਣ 15 ਦਿਨ ਮੈਂ ਘਰੇ ਰਿਹਾ ਜਿੱਥੇ ਰੈਂਟ ਦਿੱਤਾ ਸੀ।
ਅੱਛਾ।
ਉਹ ਤੋਂ ਪਹਿਲਾਂ 15-20 ਦਿਨ ਬਾਹਰ ਰਿਹਾ ਸੀ ਪਹਿਲਾਂ। ਮੈਂ 1 ਤਰੀਕ ਨੂੰ ਆਇਆ ਸੀ ਇੱਥੇ ਇਹਨਾਂ ਦੇ ਰੂਮ ਦੇ।
ਬਾਹਰ ਕਿੱਥੇ? ਕੰਮ ਕੁਮ ਲੱਭਾ ਨਹੀਂ ਕੋਈ ਤੇਰੇ ਤੋਂ?
ਮਿਲਿਆ ਨਹੀਂ ਬਾਈ, ਬੜੀ ਥਾਂ ਟਰਾਈ ਕੀਤੀ, ਨੰਬਰ ਲੈ ਕੇ ਰੱਖ ਲਿਆ ਕੋਈ।
ਅੱਛਾ ਅੱਛਾ।
ਸੋ ਕੀ ਤੁਹਾਡੇ ਹਿਸਾਬ ਨਾਲ ਹੁਣ ਇਸ ਲੜਕੇ ਨੂੰ ਪੰਜਾਬ ਵਾਪਸ ਆ ਜਾਣਾ ਚਾਹੀਦਾ ਹੈ ਜਾਂ ਫਿਰ ਕਨੇਡਾ ਵਿੱਚ ਰਹਿ ਕੇ ਆਪਣੀ ਮਿਹਨਤ ਨਾਲ ਉਸ ਲੜਕੀ ਨੂੰ ਜਵਾਬ ਦੇਣਾ ਚਾਹੀਦਾ ਹੈ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹਰ ਇੱਕ ਤੱਕ ਪਹੁੰਚਦੀ ਜ਼ਰੂਰ ਕਰਿਓ।